ਗਤਕਾ ਸਾਡੇ ਸਿੱਖਾਂ ਦੀ ਸ਼ਸਤਰ ਵਿੱਦਿਆ ਦਾ ਇੱਕ ਅਣਖੀਲਾ ਅੰਗ ਹੈਗਾ ਹੈ, ਜਿਹੜਾ ਕਾਫੀ ਪੁਰਾਣੀ ਸ਼ਸਤਰ ਵਿੱਦਿਆ ਆਪਾਂ ਇਹਨੂੰ ਮੰਨ ਸਕਦੇ ਹਾਂ।
ਮੈਂ ਰਵਿੰਦਰ ਸਿੰਘ ਰੋਬਿਨ ਇਸ ਵੇਲੇ ਅੰਮ੍ਰਿਤਸਰ ਸਥਿਤ ਖਾਲਸਾ ਕਾਲਜ ਦੀ ਗਰਾਊਂਡ 'ਚ ਹਾਂ, ਜਿੱਥੇ ਰੂਟੀਨ ਮੁਤਾਬਕ ਰੋਜ਼ ਦੇ ਦਿਨਚਰਿਆ ਮੁਤਾਬਕ ਗਤਕਾ ਪਲੇਅਰਸ ਅਸੀਂ ਦੇਖ ਸਕਦੇ ਹਾਂ ਕਿ ਉਹ ਆਪਣੇ ਇਸ ਗਰਾਊਂਡ ਵਿੱਚ ਪ੍ਰੈਕਟਿਸ ਲਈ ਆ ਰਹੇ ਨੇ। ਗਤਕਾ, ਜਿਹਨੂੰ ਇੱਕ ਸਟਿਕ ਫਾਈਟ ਕਿਹਾ ਜਾਂਦਾ ਹੈ, ਇੱਕ ਪੁਰਾਤਨ ਖੇਡ ਹੈ, ਲੇਕਿਨ ਸਿੱਖ ਗੁਰੂ ਸਾਹਿਬਾਨਾਂ ਵੱਲੋਂ ਇਸ ਗੱਤਕੇ ਦੇ ਵਿੱਚ ਹੋਰ ਸ਼ਸਤਰ ਸਿਖਾਉਣ ਦੀ ਜਦੋਂ ਉਹਨਾਂ ਦੀ ਅਡਾਪਸ਼ਨ ਹੋਈ ਇਸ ਗੱਤਕੇ ਨੂੰ ਲੈ ਕੇ, ਤੇ ਉਸ ਤੋਂ ਬਾਅਦ ਇਹ ਸਿੱਖਾਂ ਦੀ ਹਰਮਨ ਪਿਆਰੀ ਖੇਡ ਬਣ ਗਈ।
ਵੱਖਰਾ ਹੀ ਆਪਣੇ ਉੱਪਰ ਸਵਾਭਿਮਾਨ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਖਾਲਸਾ ਮੇਰਾ ਰੂਪ ਹੈ ਖਾਸ। ਗੁਰੂ ਸਾਹਿਬ ਨੇ ਸਾਨੂੰ ਆਪਣੀ ਆਈਡੈਂਟੀਟੀ ਦਿੱਤੀ ਹੈ। ਮੈਨੂੰ ਲੱਗਦਾ ਹੈ ਕਿ ਹਰ ਫੀਮੇਲ ਨੂੰ, ਜਿੱਦਾਂ ਦੇ ਆਪਾਂ ਹੁਣ ਮਾਹੌਲ 'ਚ ਰਹਿ ਰਹੇ ਹਾਂ, ਹਰ ਫੀਮੇਲ ਨੂੰ ਸੈਲਫ ਡਿਫੈਂਸ ਜ਼ਰੂਰ ਆਉਣਾ ਚਾਹੀਦਾ ਹੈ। ਅਤੇ ਗਤਕਾ ਸਿੱਖ ਕੇ ਮੈਨੂੰ ਲੱਗਦਾ ਹੈ ਕਿ ਜੇ ਕਦੇ ਕੋਈ ਇੱਦਾਂ ਦਾ ਸਿਨੈਰੀਓ ਹੁੰਦਾ ਹੈ ਤੇ ਮਹਾਰਾਜ ਦੀ ਕਿਰਪਾ ਹੋਏਗੀ ਤੇ ਐਟਲੀਸਟ ਸਾਡੇ ਹੱਥ 'ਚ ਕੁਝ ਹੋਏਗਾ, ਸਾਨੂੰ ਕੁਝ ਆਂਦਾ ਹੋਏਗਾ, ਤਾਂ ਹੀ ਆਪਾਂ ਲੜ ਸਕਾਂਗੇ, ਕਿਉਂਕਿ ਉਹਦੇ ਵਾਸਤੇ ਵੀ ਸਕਿੱਲ ਦੀ ਲੋੜ ਹੁੰਦੀ ਹੈ। ਤੇ ਗਤਕਾ ਮੈਨੂੰ ਲੱਗਦਾ ਉਸ 'ਚ ਕਾਫੀ ਹੈਲਪਫੁਲ ਰਹੇਗਾ।
ਗੱਤਕੇ ਵਿੱਚ ਬਹੁਤ ਸਾਰੇ ਸਟਿਕ ਦੇ ਨਾਲ ਨਾਲ ਸ਼ਸਤਰ ਸ਼ਾਮਿਲ ਕੀਤੇ ਗਏ ਔਰ ਜ਼ਿਆਦਾਤਰ ਅਸੀਂ ਟਾਈਮ ਕਈ ਟਾਈਮਸ ਤੋਂ ਅਸੀਂ ਵੇਖਦੇ ਹਾਂ ਕਿ ਗੁਰਦੁਆਰਿਆਂ ਦੇ ਪ੍ਰੋਗਰਾਮਸ ਤੇ, ਕੀਰਤਨ ਦਰਬਾਰਾਂ ਤੇ ਜਾਂ ਫਿਰ ਧਾਰਮਿਕ ਸਮਾਗਮਾਂ ਤੇ ਜਿਹੜੇ ਗਤਕਾ ਪਲੇਅਰਸ ਨੇ ਉਹ ਡਿਸਪਲੇ ਕਰਦੇ ਨੇ ਇਸ Martial Art ਨੂੰ, ਜਿਹਨੂੰ ਸਿੱਖ Martial Art ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ।
ਸ਼ਸਤਰ ਜੀ ਵਿੱਚ ਤਲਵਾਰ ਆਉਂਦੀਆਂ ਨੇ, ਸ਼ਸਤਰ ਤਾਂ ਬਹੁਤ ਨੇ, ਅਣਗਿਣਤ ਨੇ, ਤੇ ਇਹਦੇ ਵਿੱਚ ਤਲਵਾਰ ਆਉਂਦੀਆਂ ਨੇ। ਜਿਹੜੀ ਮੇਨ ਹੁਣ ਫਾਈਟ ਦੇ ਵਿੱਚ ਯੂਜ਼ ਹੁੰਦੇ ਨੇ ਉਹ ਫਰੀ ਆ ਤੇ ਸਟਿੱਕ ਆ ਤੇ ਨਾਲ ਤਲਵਾਰ ਆ ਤੇ ਢਾਲ ਆ। ਤੇ ਜਿਹੜੀਆਂ ਫਾਈਟ ਦੇ ਵਿੱਚ ਸਿਰਫ ਇੱਕ ਫਰੀ ਤੇ ਸੋਟੀ ਇਹਦੀ ਫਾਈਟ ਹੁੰਦੀ ਆ, ਇੱਕ ਸਿੰਗਲ ਸੋਟੀ ਦੀ ਫਾਈਟ ਹੁੰਦੀ ਆ। ਬਾਕੀ ਜਿਹੜੇ ਸ਼ਸਤਰ ਨੇ ਪ੍ਰਦਰਸ਼ਨ ਲਈ ਯੂਜ਼ ਕੀਤੇ ਜਾਂਦੇ ਨੇ, ਤਲਵਾਰ, ਮਰਹੱਟੀ, ਕਮੰਡ ਕੋਟਲਾ, ਹੋਰ ਜਿਹੜੇ ਅਨੇਕਾਂ ਸ਼ਸਤਰ ਨੇ ਜਿਨ੍ਹਾਂ ਦੇ ਨਾਮ ਕਾਫੀ ਨੇ, ਜੇ ਨਾਮ ਲਈਏ ਤੇ ਅੱਗੇ ਵੀ ਵੱਧ ਸਕਦੇ। ਤਾਂ ਗਤਕਾ ਪਹਿਲਾਂ ਸਿਕਿਉਰਿਟੀ ਆ ਆਪਣੇ ਬੰਦੇ ਦੀ, ਕਿਉਂਕਿ ਮੇਰੇ ਨਾਲ ਕੁਛ ਦੋ ਈਅਰ ਪਹਿਲਾਂ ਇੱਕ ਹਾਦਸਾ ਵਾਪਰਿਆ ਹੈ, ਜੋ ਕਿ ਤਿੰਨ ਤੋਂ ਚਾਰ ਜਣਿਆਂ ਨੇ ਆ ਕੇ ਅਟੈਕ ਕੀਤਾ ਤੇ ਸ਼ਾਪ ਦੇ ਉੱਪਰ ਮੈਂ ਬੈਠਾ ਸੀਗਾ, ਜਿਸ ਦੇ ਵਿੱਚ ਮਤਲਬ ਕਿ ਆ ਕੇ ਉਹਨਾਂ ਨੇ ਅਟੈਕ ਕੀਤਾ ਹੈ ਜਦ, ਤੇ ਮੇਰੀ ਸੇਫਟੀ ਦੇ ਨਾਲ ਜਦ ਉਹਨਾਂ ਨੇ ਵਾਰ ਕੀਤਾ ਹੈ ਦਾਤਰ ਦਾ ਜਾਂ ਤਲਵਾਰ ਦਾ, ਤਾਂ ਮੈਂ ਆਪਣੀ ਸੇਫਟੀ ਦੇ ਲਈ ਉਹਨਾਂ ਇੱਕ ਵਾਰ ਇੱਥੇ ਕੀਤਾ, ਇੱਕ ਇੱਥੇ ਕੀਤਾ। ਜਦੋਂ ਤੀਸਰਾ ਵਾਰ ਉੱਪਰ ਸਿਰ 'ਚ ਕੀਤਾ ਤਾਂ ਫਿਰ ਦਿਮਾਗ 'ਚ ਇਹੀ ਗੱਲ ਆਈ ਕਿ ਆਪਣੀ ਸੇਫਟੀ ਕੀਤੀ ਜਾਵੇ। ਜਿਵੇਂ ਆਮ ਹੀ ਅਸੀਂ ਢਾਲ ਦੇ ਨਾਲ ਵਾਰ ਨੂੰ ਰੋਕਦੇ ਹਾਂ, ਐਵੇਂ ਮੈਂ ਉਸ ਵਾਰ ਨੂੰ ਰੋਕਿਆ ਤੇ ਆਪਣੇ ਵੱਲੋਂ ਫੜ ਕੇ ਜਦੋਂ ਉਸ ਦਾ ਸ਼ਸਤਰ ਜੋ ਵੀ ਉਸਦੇ ਹੱਥ ਦੇ ਵਿੱਚ ਸੀ ਉਹਨੂੰ ਖਿੱਚਿਆ ਤਾਂ ਉਹ ਮੇਰੇ ਵੀ ਫਿਰ ਗਿਆ ਤੇ ਉਸਦੇ ਹੱਥੋਂ ਆ ਗਿਆ। ਇੰਨਾ ਹੀ ਕਿ ਮੈਂ ਆਪਣੀ ਜਾਨ ਦੀ ਜਿਹੜੀ ਆ ਆਪਣੇ ਆਪ ਨੂੰ ਬਚਾ ਲਿਆ। ਕਿ ਜਿਹੜਾ ਗਤਕਾ ਜੇ ਨਾ ਸਿੱਖਿਆ ਹੁੰਦਾ, ਮੈਂ ਅੱਜ ਵੀ ਸੋਚਦਾ ਹਾਂ ਕਿ ਜੇ ਮੇਰੇ ਕੋਲ ਇਹ ਗੁਣ ਨਾ ਹੁੰਦਾ, Martial Art ਨਾ ਹੁੰਦੀ, ਤਾਂ ਸ਼ਾਇਦ ਉਹ ਮੇਰੇ ਸਿਰ ਦੇ ਵਿੱਚ ਵੀ ਲੱਗ ਸਕਦਾ ਸੀ ਤੇ ਮੇਰੀ ਜਿਹੜੀ ਲਾਈਫ ਆ ਖਤਮ ਹੋ ਸਕਦੀ ਸੀ।
ਗਤਕਾ ਪਲੇਅਰਸ ਵਿੱਚ ਜ਼ਿਆਦਾਤਰ ਮਰਦਾਂ ਦੀ ਸ਼ਮੂਲੀਅਤ ਦੇਖਣ ਨੂੰ ਮਿਲਦੀ ਸੀ, ਲੇਕਿਨ ਪਿਛਲੇ ਕੁਝ ਸਮੇਂ ਤੋਂ ਇਹਦੇ ਵਿੱਚ ਮਹਿਲਾਵਾਂ ਦੀ ਸ਼ਮੂਲੀਅਤ ਵੀ ਵੱਧਦੀ ਜਾ ਰਹੀ ਹੈ। ਜਿਹੜੀ ਲੜਕੀਆਂ ਇਸ ਗੱਤਕੇ ਨੂੰ ਖੇਡ ਰਹੀਆਂ ਸੀ, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਗੱਤਕਾ ਸਿੱਖਣ ਤੋਂ ਬਾਅਦ, ਗੱਤਕਾ ਖੇਡਣ ਤੋਂ ਬਾਅਦ ਉਹਨਾਂ ਦੀ ਗਰੂਮਿੰਗ ਵਿੱਚ ਵੀ ਅੱਗੇ ਨਾਲੋਂ ਉਹਨਾਂ ਦੇ ਫਰਕ ਪਿਆ ਹੈ ਔਰ ਉਹਨਾਂ ਦੇ ਚ ਕੌਨਫੀਡੈਂਸ ਲੈਵਲ ਪਹਿਲੇ ਨਾਲੋਂ ਜ਼ਿਆਦਾ ਆਇਆ ਹੈ।
ਕੁੜੀਆਂ ਤੇ ਮੁੰਡੇ ਹੁਣ ਇੱਕ ਬਰਾਬਰ ਹੀ ਨੇ। ਇਸ ਗੇਮ ਦੇ ਵਿੱਚ ਜੇ ਕੁੜੀਆਂ ਵੀ ਆਉਣਗੀਆਂ ਤੇ ਉਹਨਾਂ ਦੀ ਵੀ ਸੇਫਟੀ ਆ, ਕਿਉਂਕਿ ਜੇ ਜਿਹੜੀ ਕੁੜੀ ਆ ਇਸ ਸ਼ਸਤਰ ਵਿੱਦਿਆ ਦੇ ਵਿੱਚ ਆਊਗੀ, ਦਸਤਾਰ ਸਜਾਊਗੀ, ਤੇ ਜੇ ਕੋਈ ਉੱਨੀ ਇੱਕੀ ਕੋਈ ਨਹੀਂ ਹੋ ਸਕਦੀ, ਉਹਦੀ ਸੇਫਟੀ ਆ, ਪੂਰੀ ਸਿਕਿਉਰਿਟੀ ਆ ਉਹਦੀ।
ਗੱਤਕੇ ਨਾਲ ਮੈਂ ਫਾਇਦਾ ਮੰਨਦੀ ਹਾਂ ਕਿ ਸਾਡੀ ਆਪਣੀ ਜਿਹੜੀ ਪਰਸਨੈਲਿਟੀ ਹੈ ਉਹ ਕਾਫੀ ਵਧੀਆ ਹੋ ਜਾਂਦੀ ਹੈ ਬਾਕੀਆਂ ਨਾਲੋਂ ਜਾਂ ਫਿਰ ਆਪਣੇ ਆਪ ਨਾਲੋਂ ਹੀ। ਸਾਡੀ ਜਿਹੜੀ ਮੋਟੀਵੇਸ਼ਨ ਹੈਗੀ ਹੈ, ਕਿਉਂਕਿ ਕੋਈ ਵੀ ਆਪਾਂ ਸਪੋਰਟ ਕਰੀਏ, ਸਾਡੇ ਸਰੀਰ 'ਚ ਜਾਨ ਆਉਂਦੀ ਹੈ, ਸਾਡੇ ਮਨ 'ਚ ਵੀ ਜਾਨ ਆਉਂਦੀ ਹੈ ਕਿ ਕਸਰਤ ਸਾਡੇ ਸਿਰਫ ਸਰੀਰ ਨੂੰ ਨਹੀਂ ਪੱਕਾ ਕਰਦੀ, ਸਾਡੇ ਮਨ ਨੂੰ ਵੀ ਪੱਕਾ ਕਰਦੀ ਹੈ ਤੇ ਮੋਟੀਵੇਸ਼ਨ ਮਿਲਦੀ ਹੈ। ਕਦੇ ਸਵੇਰੇ ਪ੍ਰੈਕਟਿਸ ਰੱਖ ਲਈ, ਕਦੇ ਰਾਤ ਨੂੰ ਰੱਖ ਲਈ। ਹੁਣ ਆਪਾਂ ਕਾਲਜਾਂ ਤੋਂ ਜੇ ਭੱਜਣ ਨੂੰ ਹੁੰਦੇ ਆ ਕਿ ਸ਼ਾਮੀ ਘਰ ਭੱਜਣਾ, ਤੇ ਸਾਡੇ ਗੱਤਕੇ ਦੇ ਬੱਚਿਆਂ 'ਚ ਹੁੰਦਾ ਕਿ ਨਹੀਂ, ਆਪਾਂ ਘਰ ਨਹੀਂ ਭੱਜਣਾ, ਆਪਾਂ ਪ੍ਰੈਕਟਿਸ ਤੇ ਆਉਣਾ। ਤੇ ਗੱਤਕਾ ਸਾਨੂੰ ਸਭ ਤੋਂ ਪਹਿਲਾਂ ਤਾਂ ਮੋਟੀਵੇਸ਼ਨ ਸਿਖਾਉਂਦਾ ਕਿ ਭਾਵੇਂ ਤੁਹਾਡਾ ਸਰੀਰ ਥੱਕਿਆ ਹੋਏ, ਭਾਵੇਂ ਤਾਂ ਵੀ ਤੁਸੀਂ ਮਿਹਨਤ ਕਰਨੀ ਆ। ਤੇ ਇਹ ਸਾਡੇ ਜੰਗੀ ਯੋਧਿਆਂ ਦਾ ਹੀ ਗੁਣ ਹੈਗਾ ਕਿ ਉਹ ਵੀ ਭਾਵੇਂ ਉਹਨਾਂ ਦਾ ਸਰੀਰ ਥੱਕੇ ਹੋਣ, ਟੁੱਟੇ ਹੋਣ, ਉਹ ਜੰਗਾਂ 'ਚ ਲੜਦੇ ਸੀਗੇ, ਤੇ ਉਹਨਾਂ ਦਾ ਥੋੜ੍ਹਾ ਜਿਹਾ ਗੁਣ ਮੈਂ ਮੰਨਦੀ ਹਾਂ ਕਿ ਸਾਡੇ ਵਿੱਚ ਆ ਰਿਹਾ।
ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਦੇ ਨਾਲ ਕੌਨਫੀਡੈਂਸ ਆਉਂਦਾ ਹੈ ਆਪਣੇ ਅੰਦਰ। ਹਰ ਇੱਕ ਚੀਜ਼ ਕਰਨ ਦੀ ਇੱਕ ਹਿੰਮਤ ਹੁੰਦੀ ਆ, ਨਿਡਰ ਹੋ ਜਾਂਦਾ ਹੈ ਬੰਦਾ, ਕਿਸੇ ਤੋਂ ਡਰਦਾ ਨਹੀਂ ਆ। ਮੇਰੀ ਕਾਲਜ ਲਾਈਫ ਦੇ ਵਿੱਚ ਇੱਕ ਟਾਈਮ ਮੈਨੂੰ ਕਿਸੇ ਮੁੰਡੇ ਨੇ ਛੇੜਿਆ ਸੀ। ਪਹਿਲਾਂ ਅਸੀਂ ਦੋ ਟਾਈਮ ਤੇ ਦੇਖਦੇ ਰਹੇ, ਜਦੋਂ ਤੀਸਰੇ ਦਿਨ ਉਹ ਹਟਿਆ ਨਹੀਂ, ਫਿਰ ਸਰ ਅਸੀਂ ਆਪਣੇ ਸ਼ਸਤਰ ਕੱਢ ਲਏ ਸੀਗੇ। ਉਹ ਜਦੋਂ ਸ਼ਸਤਰ ਕੱਢੇ, ਉਹ ਉਵੇਂ ਡਰ ਗਿਆ ਸੀ। <laughs> ਬਸ ਸਰ, ਉਸ ਤੋਂ ਬਾਅਦ ਅੱਜ ਤੱਕ ਮੈਨੂੰ ਕਦੀ ਕਿਸੇ ਨੇ ਕੁਝ ਨਹੀਂ ਕਿਹਾ।
ਜਿਹੜੇ ਬੱਚੇ ਗੱਤਕਾ ਸਿੱਖਣ ਆਉਂਦੇ ਨੇ, ਉਹਨਾਂ ਨੂੰ ਗੱਤਕੇ ਦੀ ਪ੍ਰੈਕਟੀਕਲ ਟ੍ਰੇਨਿੰਗ ਦੇ ਨਾਲ ਨਾਲ ਅਕੈਡਮਿਕ ਕਲਾਸਿਸ ਵੀ ਨਾਲ ਲਗਾਉਣੀਆਂ ਹੁੰਦੀਆਂ ਹਨ। ਇੱਕ ਸਾਲ ਦਾ ਡਿਪਲੋਮਾ ਹੈ ਔਰ ਦੂਸਰੀ ਆਪਣੀ ਫੈਕਲਟੀਜ਼ ਦੇ ਨਾਲ ਨਾਲ ਬੱਚੇ ਇਸ ਡਿਪਲੋਮੇ ਨੂੰ ਵੀ ਕਰ ਸਕਦੇ ਨੇ।
ਥੋੜ੍ਹੀ ਜਿਹੀ ਯੂਨੀਵਰਸਿਟੀਜ਼ ਨੇ ਸ਼ੁਰੂ ਕੀਤਾ ਗੱਤਕੇ ਦੇ ਨਾਮ ਤੇ ਵੀ ਐਡਮਿਸ਼ਨ ਦੇਣਾ, ਲੇਕਿਨ ਮੈਕਸਿਮਮ ਯੂਨੀਵਰਸਿਟੀਜ਼ 'ਚ ਹਾਲੇ ਉਹ ਗੱਲ ਹੈ ਨਹੀਂ, ਉਹ ਕੋਟਾ ਬਣਿਆ ਨਹੀਂ ਹੈ। ਤੇ ਮੈਨੂੰ ਲੱਗਦਾ ਕਿ ਇਹਨੂੰ ਵੀ ਇੱਕ ਸਪੋਰਟ ਦੀ ਤਰ੍ਹਾਂ, ਇੱਕ ਸ਼ਸਤਰ ਵਿੱਦਿਆ, Martial Art ਦੀ ਤਰ੍ਹਾਂ ਮਾਨਤਾ ਮਿਲਣੀ ਚਾਹੀਦੀ ਹੈ ਕਿ ਇਹਦਾ ਵੀ ਹੋਏ, ਤਾਂ ਕਿ ਸਾਡੇ ਬੱਚਿਆਂ ਨੂੰ ਹੋਰ ਅੱਗੇ ਉਹ ਪ੍ਰੇਰਿਤ ਹੋਣ ਕਿ ਉਹ ਗੱਤਕਾ ਸਿੱਖਣ।
ਸਮੇਂ ਦੇ ਨਾਲ ਨਾਲ ਇਸ ਨੂੰ ਵਿੱਦਿਅਕ ਅਦਾਰਿਆਂ ਨੇ ਵੀ ਅਡਾਪਟ ਕੀਤਾ ਔਰ ਅੱਜ ਦੀ ਤਾਰੀਖ ਵਿੱਚ ਬਹੁਤ ਸਾਰੇ ਵਿੱਦਿਅਕ ਅਦਾਰੇ ਆਪਣੇ ਕਾਲਜਿਸ ਵਿੱਚ, ਸਕੂਲਾਂ ਵਿੱਚ ਇਹਨੂੰ ਸਿਖਾਉਂਦੇ ਨੇ ਔਰ ਇੰਟਰ ਯੂਨੀਵਰਸਿਟੀ ਤੱਕ ਔਰ ਨੈਸ਼ਨਲ ਲੈਵਲ ਤੱਕ ਪ੍ਰੋਗਰਾਮਸ ਹੁੰਦੇ ਨੇ ਜਿਨ੍ਹਾਂ ਵਿੱਚ ਇਹਨਾਂ ਦੀ ਸ਼ਮੂਲੀਅਤ ਹੁੰਦੀ ਹੈ।
ਇਹ ਜਿਹੜੇ ਸੁਧਾਰ ਨੇ ਕੁਛ ਗੱਤਕੇ ਦੇ ਵਿੱਚ ਹੋਰ ਹੋਣੇ ਚਾਹੀਦੇ ਨੇ, ਜਿਵੇਂ ਕਿ ਕੁਛ ਇੰਟਰਨੈਸ਼ਨਲ ਹੋ ਗਿਆ ਹੈ, ਕੁਛ ਕਾਲਜ ਸਕੂਲ ਦੇ ਵਿੱਚ ਇਹਦੇ ਵਿੱਚ ਮਤਲਬ ਕਿ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ, ਕੁਛ ਆਫਰਸ ਦਿੱਤੀਆਂ ਜਾਂਦੀਆਂ ਨੇ ਕਿ ਬੱਚਿਆਂ ਨੂੰ, ਤੇ ਜਿਹੜਾ ਕੁਛ ਹੋਰ ਬੱਚੇ ਜਿਹੜੇ ਜਿਵੇਂ ਕਿ ਕੁਛ ਸੰਸਥਾਵਾਂ ਨੇ ਜਿਹੜੀਆਂ ਕੁਛ ਬੱਚਿਆਂ ਨੂੰ ਫ੍ਰੀ ਵੀ ਮਤਲਬ ਕਿ ਦਿੰਦੀਆਂ ਨੇ।
ਸਾਡੇ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਏਸ਼ੀਆ ਦੇ ਪ੍ਰਧਾਨ ਐਸ ਪੀ ਸਿੰਘ ਓਬਰਾਏ ਜੀ ਦੀ ਬਦੌਲਤ ਅੱਜ ਖਾਲਸਾ ਕਾਲਜ ਦੇ ਅੰਦਰ ਵੀ ਇੱਕ ਗੱਤਕਾ ਡਿਪਲੋਮਾ ਕਰਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੰਜਾਹ ਬੱਚੇ ਗੱਤਕਾ ਡਿਪਲੋਮਾ ਫ੍ਰੀ ਆਫ ਕੋਸਟ ਕਰ ਰਹੇ ਨੇ।
ਇਹ ਗੱਤਕਾ ਸਿੱਖਣ ਵਾਲੇ ਸਮਝਦੇ ਨੇ ਕਿ ਗੱਤਕੇ ਨੂੰ ਪ੍ਰਮੋਟ ਕਰਨ ਲਈ ਜਿੱਥੇ ਪ੍ਰਾਈਵੇਟ ਅਦਾਰੇ ਅੱਗੇ ਆ ਰਹੇ ਨੇ, ਸਰਕਾਰੀ ਅਦਾਰਿਆਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ ਤਾਂ ਕਿ ਗੱਤਕੇ ਦੀ ਪ੍ਰਮੋਸ਼ਨ ਇੰਟਰਨੈਸ਼ਨਲ ਲੈਵਲ ਤੱਕ ਜਾ ਸਕੇ।
ਗੱਤਕੇ ਨੂੰ ਸਰ ਅਸੀਂ ਤਾਂ ਇਹੋ ਹੀ ਵੇਖਣਾ ਚਾਹਾਂਗੇ ਕਿ ਜਿੰਨੀ ਤਾਂ ਬੁਲੰਦੀ ਤੱਕ ਪਹੁੰਚ ਸਕੇ ਉਹਨੇ। ਹਰ ਇੱਕ ਖਿਡਾਰੀ ਦੀ ਸੋਚ ਹੁੰਦੀ ਕਿ ਮੇਰੀ ਖੇਡ ਘੱਟ ਤੋਂ ਘੱਟ ਇੰਡੀਆ ਲੈਵਲ ਤੱਕ ਹੋਵੇ, ਕਿ ਮੈਂ ਉੱਥੋਂ ਤੱਕ ਖੇਡ ਕੇ ਜਾ ਸਕਾਂ, ਕਿ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਾਂ। ਬਾਕੀ ਸਰ ਫਿਊਚਰ ਇਹ ਹੈ ਕਿ ਆਰਮੀ ਦੇ ਵਿੱਚ ਵੀ ਸਪੋਰਟਸ ਕੋਟੇ 'ਤੇ ਨੌਕਰੀ ਮਿਲ ਜਾਂਦੀ ਆ ਗੱਤਕੇ ਦੇ ਬੇਸ 'ਤੇ। ਅਕੈਡਮੀ, ਯੂਨੀਵਰਸਿਟੀ ਦੇ ਵਿੱਚ ਵੀ ਟੀਚਰ ਦੀ ਜੋਬ ਮਿਲ ਸਕਦੀ ਆ, ਕਿ ਜਿੰਨੇ ਹੁਣ ਕੋ ਡਿਪਲੋਮਾ ਕੀਤਾ ਹੋਵੇ, ਸਟੱਡੀ ਕੀਤੀ ਹੋਵੇ ਜਿਹੜੀ ਚੀਜ਼ ਦੇ ਬਾਰੇ, ਉਸ ਉਸ ਚੀਜ਼ ਨੂੰ ਲੈ ਕੇ ਜੋਬ ਮਿਲ ਜਾਂਦੀ ਆ।
ਇਹਦੇ ਇਲਾਵਾ ਗਵਰਨਮੈਂਟ ਆਫ ਇੰਡੀਆ ਵੱਲੋਂ ਵੀ ਖੇਲੋ ਇੰਡੀਆ ਵਿੱਚ ਇਸ ਨੂੰ ਐਜ਼ ਏ Martial Art ਸ਼ਮੂਲੀਅਤ ਵੀ ਇਹਦੀ ਕਰ ਲਈ ਗਈ ਹੈ।
ਇਹ ਸੈਂਟਰ ਗਵਰਨਮੈਂਟ ਦੀ ਇੱਕ ਪਾਲਿਸੀ ਹੈ ਜਿਹਦਾ ਯੂਥ ਆਫ ਮਿਨਿਸਟਰੀ ਖੇਲੋ ਇੰਡੀਆ, ਉਹਦੇ ਵਿੱਚ ਗੱਤਕੇ ਨੂੰ ਜਿਵੇਂ ਪੂਰੇ ਇੰਡੀਆ ਦਾ Martial Art ਹੈ, ਇੰਡੀਅਨ Martial Art ਨੂੰ ਇੰਕਲੂਡ ਕੀਤਾ ਗਿਆ, ਉਹਦੇ ਵਿੱਚ ਇੱਕ ਗੱਤਕੇ ਦਾ ਵੀ ਰੂਪ ਇਹਦੇ ਅੰਦਰ ਅੰਦਰ ਕੀਤਾ ਗਿਆ।
ਗੱਤਕੇ ਦਾ ਪ੍ਰਾਈਵੇਟ ਅਦਾਰਿਆਂ ਵਿੱਚ ਸਿਖਾਉਣਾ, ਸਰਕਾਰੀ ਅਦਾਰਿਆਂ ਵਿੱਚ ਖਾਸ ਤੌਰ ਤੇ ਜਿਹੜੇ ਅਕੈਡਮਿਕ ਇੰਸਟੀਟਿਊਸ਼ਨਸ ਨੇ ਉਹਨਾਂ ਵਿੱਚ ਸਿੱਖਣਾ, ਸਿਖਾਉਣਾ ਔਰ ਉਸ ਤੋਂ ਬਾਅਦ ਉਹਦੇ ਕੰਪੀਟੀਸ਼ਨਸ ਵਿੱਚ ਆਉਣਾ, ਉਹਦੇ ਨਾਲ ਗੱਤਕੇ ਦੀ ਸ਼ਮੂਲੀਅਤ ਵਧੀ ਹੈ। ਲੇਕਿਨ ਗੱਤਕਾ ਪਲੇਅਰਸ ਦਾ ਮੰਨਣਾ ਹੈ ਕਿ ਅਗਰ ਗੱਤਕੇ ਨੂੰ ਇੰਟਰਨੈਸ਼ਨਲ ਲੈਵਲ ਤੇ Martial Art ਦੀ ਤਰਜੀਹ ਮਿਲ ਜਾਂਦੀ ਹੈ ਤੇ ਇਹਨਾਂ ਲਈ ਬੁਲੰਦੀਆਂ ਦਾ ਛੂਹਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੋਏਗੀ।